ਪਰ ਮੈਨੂੰ ਬੜੀ ਖੁਸ਼ੀ ਹੈ ਕਿ ਫਾਈਨਲੀ ਇਹ ਡੇਟ ਅਨਾਉਂਸ ਹੋ ਗਈ ਹੈ ਔਰ ਮੈਂ ਸਾਡੀ ਪੂਰੀ ਤਿਆਰੀ ਕੰਪੀਟੀਟਰ ਮੰਨਦਾ, ਕੋਈ ਘੱਟ ਨਹੀਂ, ਕੋਈ ਵੱਧ ਨਹੀਂ, ਔਰ ਸਾਰਿਆਂ ਨੂੰ ਮੈਂ ਬੈਸਟ ਆਫ ਲੱਕ ਕਹਿੰਦਾ।
ਸਰ, ਮਮਤਾ ਆਸ਼ੂ ਕਹਿ ਰਹੀ ਹੈ ਕਿ ਪਹਿਲਾ ਐਸਾ ਰਾਜ ਸਭਾ ਮੈਂਬਰ ਜਾਂ ਐਮਪੀ ਦੇਖਿਆ ਵਾ ਜਿਹੜਾ ਐਮਪੀ ਤੋਂ ਐਮਐਲਏ ਬਣਨ ਜਾ ਰਿਹਾ, ਡਿਮੋਸ਼ਨ ਹੋ ਰਿਹਾ ਉਹਨਾਂ ਦਾ।
ਮੇਰੇ ਖਿਆਲ ਜਿੰਨੇ ਵੀ ਕਿਹਾ ਹੈ, ਮੈਂ ਨਾਮ ਘੱਟ ਲੈਂਦਾ ਹੁੰਦਾ। ਉਹਨਾਂ ਨੂੰ ਚਾਹੀਦਾ ਕਿ ਇੰਡੀਆ ਦੀ ਹਿਸਟਰੀ ਦੇਖਣ, ਕੈਬਨਿਟ ਮਿਨਿਸਟਰ ਸੈਂਟਰ ਦੇ ਐਮਐਲਏ ਦੇ ਇਲੈਕਸ਼ਨ ਲੜੇ ਹੋਏ, ਫਿਰ ਤੁਹਾਨੂੰ ਪਤਾ ਚੱਲ ਕੋਈ ਐਮਐਲਏ ਕੋਈ ਡਿਮੋਸ਼ਨ ਨਹੀਂ ਹੁੰਦੀ।
ਸਰ, ਕਿਸ ਤਰ੍ਹਾਂ?
ਸੱਤ ਮੈਂਬਰ ਆਫ ਪਾਰਲੀਮੈਂਟ ਹੈ ਪੰਜਾਬ ਦੇ, ਮੈਂ ਇਕੱਲਾ ਤਾਂ ਨਹੀਂ। ਉਹ ਇੰਤਜ਼ਾਰ ਕਰ ਰਹੇ ਸੀਗੇ, ਉਹਨਾਂ ਨੂੰ ਪਤਾ ਸੀ ਵੀ ਗੋਗੀ ਜੀ ਨੇ ਚਲੇ ਜਾਣਾ, ਫਿਰ ਇਲੈਕਸ਼ਨ ਅਨਾਉਂਸ ਹੋਣਗੇ, ਉਹਨਾਂ ਨੇ ਮੈਨੂੰ ਸੀਟ ਦਿੱਤੀ। ਉਹਨਾਂ ਨੂੰ ਕੀ ਲੋੜ ਸੀ ਇੰਨਾ ਲੰਬਾ ਪ੍ਰੋਸੈਸ ਫਾਲੋ ਕਰਨ ਦੀ ਕਿ ਪਹਿਲਾਂ ਇਲੈਕਸ਼ਨ ਪਹਿਲਾਂ ਸੀਟ ਦੇਣ, ਫਿਰ ਇਲੈਕਸ਼ਨ ਅਨਾਉਂਸ ਹੋਣ, ਫਿਰ ਮੈਂ ਰਿਜ਼ਾਈਨ ਕਰਾਂ, ਫਿਰ ਉਹ ਬਣਨਗੇ। ਸੱਤ ਮੈਂਬਰ ਪਾਰਲੀਮੈਂਟ ਹੈ, ਕਿਸੇ ਨੂੰ ਕਹਿ ਦਿੰਦੇ ਰਿਜ਼ਾਈਨ।